ਇੱਕ ਹਿੰਦੂ ਵੀਰ ਸਾਡੇ ਕੋਲ ਆਏ। ਉਹ ਕਿਸੇ ਵਕਤ ਹੁਕਮਨਾਮਾ ਗੁਰਦੁਆਰੇ ਉਹਨਾਂ ਨੇ ਪੜ੍ਹਿਆ ਜਾ ਕੇ, ਉੱਥੇ ਲਿਖਿਆ ਸੀ ਕਿ ਸ਼ਿਵਜੀ ਦੀ ਮੌਤ, ਕੋਈ ਬਾਣੀ 'ਚ ਦੱਸਿਆ ਨਾ ਵੀ ਹਰ ਕੋਈ ਜਨਮ ਲੈਂਦਾ, ਹਰ ਕੋਈ ਮਰਦਾ, ਕੋਈ ਅਵਤਾਰ ਪੁਰਸ਼ ਵੀ ਆਏ ਨੇ, ਰਾਮ ਜੀ ਆਏ, ਕ੍ਰਿਸ਼ਨ ਜੀ ਆਏ, ਉਹ ਸੰਸਾਰ ਛੱਡ ਕੇ ਜਾਣਾ ਪਿਆ। ਉਹ ਹਿੰਦੂ ਧਰਮ ਨੂੰ ਬਹੁਤ ਮੰਨਦਾ ਸੀ ਤੇ ਗੁਰੂ ਘਰ ਦਰਸ਼ਨ ਕਰਨ ਗਿਆ। ਜਦੋਂ ਹੁਕਮਨਾਮਾ ਪੜ੍ਹਿਆ ਤੇ ਉਹਨੇ ਕਿਹਾ ਵੀ ਸ਼ਿਵਜੀ ਦੀ ਮੌਤ ਦਾ ਉਹਦੇ ਵਿੱਚ ਜ਼ਿਕਰ ਹੋਇਆ ਤੇ ਮੈਨੂੰ ਬੜਾ ਦੁੱਖ ਹੋਇਆ ਕਿ ਅਮਰਨਾਥ ਵੀ ਹੈ ਔਰ ਅਮਰ ਕਥਾ ਵੀ ਸੁਣਾਈ ਹੈ, ਤੇ ਮੇਰਾ ਮਨ ਟੁੱਟ ਗਿਆ ਕਿ ਮੈਂ ਸੋਚ ਰਿਹਾ ਵੀ ਗੁਰੂ ਘਰ ਮੈਂ ਨਹੀਂ ਜਾਣਾ, ਕਿ ਸਾਡੇ ਜਿਹੜੇ ਇਸ਼ਟ ਹੈ, ਮਹਾਦੇਵ ਹੈ, ਉਹਨਾਂ ਦੀ ਮੌਤ ਦਾ ਜ਼ਿਕਰ ਕੀਤਾ ਹੋਇਆ। ਤੇ ਮੈਂ ਕਿਹਾ ਵੀ ਤੁਸੀਂ ਸ਼ਾਸਤਰ ਜਿਹੜੇ ਥੋੜ੍ਹਾ ਹੋਰ ਅਧਿਐਨ ਕਰੋ ਉਹਨਾਂ ਦਾ, ਹੋਰ ਪੜ੍ਹਾਈ ਕਰੋ ਉਹਨਾਂ ਦੀ, ਕਿਉਂਕਿ ਸ਼ਾਸਤਰਾਂ ਵਿੱਚ ਇੱਕ ਜਗ੍ਹਾ ਇਹ ਵੀ ਲਿਖਿਆ ਹੈ ਕਿ ਜਦੋਂ ਇੰਦਰ ਰਾਜੇ ਦਾ ਇੱਕ ਯੁੱਗ ਬੀਤਦਾ, ਸਵਰਗ ਦਾ ਜਿਹੜਾ ਇੰਦਰ ਰਾਜਾ ਹੈ, ਉਹਦਾ ਇੱਕ ਯੁੱਗ ਬੀਤਦਾ ਤੇ ਬ੍ਰਹਮਾ ਜੀ ਦਾ ਇੱਕ ਸਾਲ ਬੀਤ ਜਾਂਦਾ। ਜਦੋਂ ਬ੍ਰਹਮਾ ਜੀ ਦਾ ਇੱਕ ਸਾਲ ਬੀਤਦਾ, ਉਧਰੋਂ ਰਾਜੇ ਇੰਦਰ ਦਾ ਇੱਕ ਯੁੱਗ ਬੀਤ ਗਿਆ। ਤੇ ਜਦੋਂ ਰਾਜੇ ਇੰਦਰ ਦਾ, ਸਵਰਗ ਦੇ ਇੰਦਰ ਰਾਜੇ ਦਾ ਇੱਕ ਯੁੱਗ ਬੀਤਦਾ ਤੇ ਬ੍ਰਹਮਾ ਜੀ ਦਾ ਇੱਕ ਸਾਲ ਬੀਤ ਜਾਂਦਾ। ਤੇ ਜਦੋਂ ਬ੍ਰਹਮਾ ਜੀ ਦਾ ਇੱਕ ਸਾਲ ਬੀਤਦਾ ਤੇ ਉਦੋਂ ਵਿਸ਼ਨੂੰ ਭਗਵਾਨ ਜੀ ਦਾ ਇੱਕ ਦਿਨ ਬੀਤ ਜਾਂਦਾ। ਔਰ ਜਦੋਂ ਵਿਸ਼ਨੂੰ ਭਗਵਾਨ ਜੀ ਦਾ ਇੱਕ ਦਿਨ ਬੀਤ ਜਾਂਦਾ ਹੈ ਤੇ ਸ਼ੰਕਰ ਜੀ ਦਾ, ਮਹਾਦੇਵ ਜੀ ਦਾ ਇੱਕ ਛਣ ਬੀਤਦਾ, ਇੱਕ ਪਲ ਬੀਤਦਾ। ਸੋ ਬਾਣੀ ਵਿੱਚ ਇੱਕ ਹੋਰ ਗੱਲ ਲਿਖੀ ਵੀ ਸਰਗੁਣ ਨਿਰਗੁਣ ਨਿਰੰਕਾਰ ਸੁੰਨ ਸਮਾਧੀ ਆਪ, ਕਿ ਪਰਮਾਤਮਾ ਜਿਹੜਾ ਉਹ ਸੁੰਨ ਸਮਾਧੀ 'ਚ ਹੈ। ਅਸੀਂ ਅਗਰ ਗਿਆਨ ਦ੍ਰਿਸ਼ਟੀ ਦੇ ਨਾਲ ਦੇਖਾਂਗੇ ਤੇ ਪਰਮਾਤਮਾ, ਉਹ ਅੱਲਾਹ ਤਾਲਾ, ਉਹ ਵਾਹਿਗੁਰੂ ਸਾਨੂੰ ਗਿਆਨ ਦਏਗਾ।